ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਸਿੱਖਣ ਦਾ ਹੁਕਮ ਹੈ, ਗੁਰੂ ਕਾ ਗ੍ਰੰਥ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ। ਗੁਰੂ ਮੰਨਣਾ ਇਹੋ ਨਹੀਂ ਕਿ ਮੱਥਾ ਟੇਕਣਾ ਗੁਰੂ ਸਾਹਿਬ ਜੀ ਨੂੰ, ਗੁਰੂ ਦੇ ਬਚਨ ਮੰਨਣੇ ਹਨ, ਗੁਰੂ ਦਾ ਉਪਦੇਸ਼ ਸਿੱਖਿਆ ਮੰਨਣੀ ਹੈ, ਆਪਣੇ ਜੀਵਨ ਵਿੱਚ ਅਪਣਾ ਕਰਕੇ ਸਤਿਗੁਰਾਂ ਨੂੰ ਸਮਰਪਿਤ ਹੋਣਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ।
ਉਹਨਾਂ ਨੇ ਇੱਕ ਕੰਟੇਨਰ ਝੰਡਿਆਂ ਦਾ ਮੰਗਾਇਆ। ਇਹ ਰਹਿੰਦੀ ਦੁਨੀਆ ਤੱਕ ਜਦੋਂ ਵੀ ਇਹੋ ਜਿਹੇ ਝੰਡੇ ਅਸੀਂ ਦੇਖਿਆ ਕਰਾਂਗੇ, ਉਹ ਸਾਨੂੰ ਯਾਦ ਆਇਆ ਕਰਨਗੇ। ਜਿਸ ਦਿਨ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿਹੜਾ ਲਾਸਟ ਨਗਰ ਕੀਰਤਨ ਸੀਗਾ, ਮੈਂ ਇਹ ਗੱਲ ਜ਼ਰੂਰੀ ਸਮਝਦਾ ਇਸ ਸਟੇਜ ਤੋਂ ਦੱਸਣੀ। ਇੱਥੇ ਉਹ ਪ੍ਰਬੰਧਕ ਵੀ ਖੜੇ ਉਹਨਾਂ ਦੇ ਨਾਲ ਉਸ ਟਾਈਮ ਜਿਹੜੀ ਸੇਵਾ ਨਿਭਾ ਰਹੇ ਸੀ ਨਗਰ ਕੀਰਤਨ ਤੋਂ।
ਸਵਾਲ ਇਹ ਪੈਦਾ ਹੁੰਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦੱਸ ਦਿੱਤਾ ਹੈ ਕਿ ਕੋਊ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹ ਨਿਜ ਬਲ ਸੇ ਲੇਹ। ਸੋ ਆਪਣੇ ਅੰਦਰ ਹੀ ਝਾਤੀ ਮਾਰੀਏ ਕਿ
ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੋਚ ਦੇ ਉਲਟ ਕੰਮ ਕਰਾਂਗੇ। ਇਸ ਤੋਂ ਵੀ ਵੱਡੀ ਗੱਲ, ਜੇ ਅਸੀਂ ਆਪਣੇ ਮਨਾਂ ਦੇ ਵਿੱਚ ਕੋਈ ਹਉਮੈ, ਕੋਈ ਵੱਡਾ ਬਣਨ ਦੀ ਕੋਸ਼ਿਸ਼ ਕਰੀਏ ਤੇ ਖਾਲਿਸਤਾਨ ਦੇ ਜਿਹੜੀ ਮੂਵਮੈਂਟ ਆ ਇਹਨੂੰ ਵਰਤ ਕੇ, ਇਹ ਵੀ ਸਾਡੇ ਲਈ ਪਾਪ ਆ ਜਿਹੜੇ ਸਾਡੀ ਝੋਲੀ 'ਚ ਪੈਣਗੇ। ਸਾਡੀ ਨਿਮਰਤਾ, ਸਾਡਾ ਕੰਮ, ਇੱਕ ਇੱਕ ਕਦਮ ਖਾਲਿਸਤਾਨ ਦੇ ਲਈ ਹੋਣਾ ਚਾਹੀਦਾ ਹੈ। ਮੈਂ ਨਿੱਜੀ ਤੌਰ ਤੇ ਬੇਨਤੀ ਕਰਦਾ ਕਿ ਮੈਨੂੰ ਪਰਿਵਾਰਕ ਤੌਰ ਤੇ ਕੋਈ ਪ੍ਰੋਬਲਮ ਆ ਗਈ, ਅੱਜ ਹੀ ਮੈਨੂੰ ਫੋਨ ਆਇਆ ਮੇਰੇ, ਤੁਸੀਂ ਸਾਰਿਆਂ ਨੇ ਜਿਹੜਾ ਕਦਮ ਆ ਉਹ ਖਾਲਿਸਤਾਨ ਲਈ ਪੱਟਿਆ ਹੋਇਆ ਹੈ। ਕੱਲ ਦੀਆਂ ਅਖਬਾਰਾਂ ਜਦੋਂ ਤੁਹਾਡੇ ਕੋਲ ਆਉਣਗੀਆਂ, ਉਹਦੇ ਵਿੱਚ ਲਿਖਿਆ ਜਾਊਗਾ ਕਿ ਦਸ ਲੱਖ ਸਿੱਖਾਂ ਦਾ ਇਕੱਠ ਹੋਇਆ, ਪੰਦਰਾਂ ਲੱਖ ਸਿੱਖਾਂ ਦਾ ਇਕੱਠ ਹੋਇਆ, ਪਰ ਕਿਹੜਿਆਂ ਦਾ? ਉਹ
ਤੁਸੀਂ ਸੋਚੋ, ਤੁਹਾਨੂੰ ਸਮੇਂ ਦੀਆਂ ਸਰਕਾਰਾਂ ਨੇ ਤਲਵਾਰਾਂ ਦੇ ਨਾਲ ਮਾਰ ਕੇ ਦੇਖ ਲਿਆ, ਖਾਲਸਾ ਮੁੱਕਿਆ ਨਹੀਂ। ਉਹਨਾਂ ਨੇ ਵੇਖ ਲਿਆ, ਗੋਲੀਆਂ ਦੇ ਨਾਲ ਮਾਰ ਕੇ ਦੇਖ ਲਿਆ, ਖਾਲਸਾ ਮੁੱਕਿਆ ਨਹੀਂ। ਪਰ ਸਮੇਂ ਦੀਆਂ ਸਰਕਾਰਾਂ ਨੇ ਹੁਣ ਇੱਕ ਹੋਰ ਟੀਚਾ ਚੁਣ ਲਿਆ, ਤੁਹਾਨੂੰ ਮਾਨਸਿਕ ਤੌਰ ਤੇ ਟਾਰਚਰ ਕਰਕੇ ਖਤਮ ਕੀਤਾ ਜਾ ਰਿਹਾ। ਉਹ ਕਿਵੇਂ? ਤੁਹਾਡੇ ਪੁੱਤਾਂ ਨੂੰ ਨਸ਼ਿਆਂ ਦੇ ਸੌਦਾਗਰ ਬਣਾ ਕੇ ਖਤਮ ਕੀਤਾ ਜਾ ਰਿਹਾ ਹੈ, ਕਿਉਂਕਿ ਤੁਸੀਂ ਉਸ ਵਾਰਸ ਦੇ ਪੁੱਤਰ ਹੋ, ਸਰਦਾਰ ਹਰੀ ਸਿੰਘ।